ਲੈ ਵੀ ਮਿੱਤਰੋ, ਮਾਰੋ ਨਿਗਾਹ, ਮਲਚਿੰਗ ਵਿਧੀ ਵਾਲੀ ਕਣਕ। ਹੁਣ ਵਾਰ-ਵਾਰ ਇੱਕੋ ਗੱਲ ਆਪਾਂ ਤਾਂ ਕਰਦੇ ਨਹੀਂ, ਇੰਨਾ ਬੀ ਪਿਆ, ਇੰਨਾ ਰੋਹ ਪਿਆ, ਉਹ ਤਾਂ ਹੁਣ ਤੁਹਾਨੂੰ ਸਭ ਨੂੰ ਪਤਾ ਹੀ ਆ। ਸਿਰਫ ਹੁਣ ਤੁਹਾਨੂੰ ਦਿਖਾਈ ਆਪਾਂ ਨੇ। ਇਹ ਕਣਕ ਆ ਗੁਰਮੁੱਖ ਸਿੰਘ ਦੀ। ਮੇਰੇ ਖਿਆਲ 'ਚ ਮਹਿਕਮੇ ਵਾਲਿਆਂ ਨੂੰ ਤਾਂ ਪਤਾ ਨਹੀਂ ਹੋਣਾ ਵੀ ਕਿੱਥੇ ਮਲਚਿੰਗ ਵਿਧੀ ਵਾਲੀ ਆ, ਕਿੱਥੇ ਸਰਫੇਸ ਸੀਡਰ ਵਾਲੀ ਆ। ਉਹ ਤਾਂ ਇੱਕ ਦੂਜੇ ਨੂੰ ਪੁੱਛ ਹੀ ਦਿੰਦੇ ਆ, ਤੁਹਾਡੇ ਪਿੰਡ 'ਚ ਕਿਹੜੀ ਕਣਕ ਬੀਜੀ ਹੋਈ ਆ। ਮਾਰੋ ਨਿਗਾਹ। ਯਾਰ ਕਈ ਬਾਈ ਹਜੇ ਵੀ ਡਰਦੇ ਨੇ, ਨਹੀਂ ਯਾਰ ਇਹ ਪਰਾਲੀ 'ਚ ਕਣਕ ਗੱਲ ਨਹੀਂ ਬਣਦੀ। ਹੁਣ ਇਹਦੇ 'ਚ ਦੱਸੋ, ਜਿਹੜੇ ਯਾਰ ਉਹੀ ਵੀਹ ਕੁ ਦਿਨ ਪਹਿਲਾਂ ਵਾਲਾ ਕੰਮ ਆ ਮਹੀਨਾ, ਉਹਦੇ 'ਚ ਆਪਾਂ ਡਰ ਜਾਂਦੇ ਹਾਂ। ਹੁਣ ਦੇ ਆਪਾਂ ਨੇ ਬੀਜ ਕੇ ਮਿੱਤਰੋ ਪਾਣੀ ਕਿਸੇ ਹਿਸਾਬ ਨਾਲ ਨਹੀਂ ਲਾਉਣਾ, ਵੱਧ ਪਾਣੀ ਭਰ ਕੇ ਖੜ੍ਹਾਤਾ ਦੋ ਦਿਨ, ਉੱਥੇ ਤਾਂ ਫਿਰ ਕਣਕ ਨੇ ਖਰਾਬ ਹੋਣਾ ਹੀ ਆ। ਲਓ ਤੁਹਾਨੂੰ ਪਰਾਲੀ ਵੀ ਦਿਖਾ ਦਿੰਦੇ ਹਾਂ ਹੁਣ, ਮਾਰ ਲਓ ਨਿਗਾਹ ਲੈ ਪਰਾਲੀ 'ਚ। ਪਰਾਲੀ ਜਮਾਂ ਹੀ ਥੱਲੇ ਬਹਿ ਗਈ ਹੁਣ ਤਾਂ। ਇਹਦੇ 'ਚ ਢਾਈ ਢਾਈ ਥੈਲੇ ਯੂਰੀਆ ਪੂਰਾ ਕਰਤਾ।